ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਬਾਣੀ ਆਰੰਭ ਹੋਈ ਗੂਜਰੀ ਰਾਗ ਦੇ ਵਿੱਚ ਸਤਿਗੁਰਾਂ ਦੇ ਤਿੰਨ ਸ਼ਬਦ ਸੰਪੂਰਨ ਹੋਏ ਹਨ। ਆਓ ਸਤਿਗੁਰੂ ਜੀ ਚੌਥਾ ਸ਼ਬਦ ਆਰੰਭ ਕਰਦੇ ਹੋਏ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਚਾਰ ਸੌ ਅੱਠ, ਪੰਜ ਸੌ ਚਾਰ ਅੰਗ ਅਤੇ ਪੰਜ ਅੰਗ ਤੇ ਸਤਿਗੁਰੂ ਜੀ ਦਾ ਸ਼ਬਦ ਸੁਭਾਇਮਾਨ ਹੈ। ਪਾਤਸ਼ਾਹ ਜੀ ਬਚਨ ਕਰਦੇ ਹਨ ਜੀ। ਗੂਜਰੀ ਮਹੱਲਾ ਪਹਿਲਾ। ਐ ਜੀ ਨਾ ਹਮ ਉਤਮ ਨੀਚ ਨਾ ਮੱਧਮ, ਹਰ ਸਰਨਾਗਤ ਹਰ ਕੇ ਲੋਗ। ਨਾਮ ਰਤੇ ਕੇਵਲ ਬੈਰਾਗੀ, ਸੋਗ ਵਿਜੋਗ ਵਿਸਰਜਤ ਰੋਗ। ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇਹ ਚੌਥੇ ਸ਼ਬਦ ਦੀ ਆਰੰਭਤਾ ਕਰਦੇ ਹੋਏ ਬਚਨ ਕਰਦੇ ਹਨ। ਐ ਜੀ ਨਾ ਹਮ ਉਤਮ ਨਾ ਉਤਮ ਨੀਚ ਨਾ ਮੱਧਮ। ਮਹਾਰਾਜ ਜੀ ਕਹਿੰਦੇ ਹੇ ਭਾਈ, ਐ ਜੀ ਤੋਂ ਭਾਵ ਹੇ ਭਾਈ। ਮਹਾਰਾਜ ਜੀ ਕਹਿੰਦੇ ਹੇ ਭਾਈ ਜਨੋ, ਉਹ ਪਰਮੇਸ਼ਰ ਦੇ ਭਗਤ ਗੁਰਮੁਖ ਪਿਆਰੇ ਜਿਹੜੇ ਉਹਦੇ ਵਿੱਚ ਇੱਕ ਹੋ ਜਾਂਦੇ ਹਨ, ਉਹਨਾਂ ਦੀ ਕੋਈ ਜਾਤ ਬਰਾਦਰੀ ਨਹੀਂ ਹੈ। ਮਹਾਰਾਜ ਜੀ ਕਹਿੰਦੇ ਉਤਮ ਨੀਚ ਨਾ ਮੱਧਮ, ਹਰ ਸਰਨਾਗਤ ਹਰ ਕੇ ਲੋਗ।
ਮਹਾਰਾਜ ਜੀ ਕਹਿੰਦੇ ਨਾ ਤਾਂ ਉਹਨਾਂ ਨੂੰ ਉੱਤਮ ਜਾਤ ਦਾ, ਉੱਚੀ ਜਾਤ ਦਾ ਗੁਮਾਨ ਹੁੰਦਾ ਹੈ, ਤੇ ਮਹਾਰਾਜ ਜੀ ਕਹਿੰਦੇ ਨਾ ਮੱਧਮ ਜਾਤ ਦਾ ਅਤੇ ਨਾ ਮਹਾਰਾਜ ਜੀ ਕਹਿੰਦੇ ਨੀਵੀਂ ਜਾਤ ਦਾ ਉਹਨਾਂ ਨੂੰ ਸ਼ਿਕਵਾ ਹੁੰਦਾ ਹੈ, ਮਹਿਸੂਸ ਹੁੰਦਾ। ਮਹਾਰਾਜ ਜੀ ਕਹਿੰਦੇ ਉਹਨਾਂ ਪਰਮਾਤਮਾ ਦੀ ਭਗਤ ਜਨ, ਗੁਰਮੁਖ ਜਨ ਸਦਾ ਹੀ ਉਹ ਹਿੰਗਤਾ ਧੋਮੇ ਤੋਂ ਉੱਚੇ ਹੋ ਜਾਂਦੇ ਹਨ। ਉਹਨਾਂ ਦਾ ਕੋਈ ਸੰਸਾਰੀ ਇਸ ਚੀਜ਼ਾਂ ਨਾਲ ਤਾਲਮੇਲ ਨਹੀਂ ਹੁੰਦਾ। ਉਹ ਸਦਾ ਹੀ ਬੰਦਗੀ ਭਜਨ ਸਿਮਰਨ ਨਾਲ ਧਿਆਨ ਦਿੰਦੇ ਹਨ। ਇਸ ਸ਼ਬਦ ਦੀ ਪੰਕਤੀ ਵਿੱਚੋਂ ਆਪਾਂ ਨੂੰ ਸਾਹਮਣੇ ਉਦਾਹਰਨਾਂ ਮਿਲ ਜਾਣਗੀਆਂ ਭਗਤਾਂ ਦੀਆਂ। ਭਗਤ ਕਬੀਰ ਸਾਹਿਬ ਜੀ, ਭਗਤ ਨਾਮਦੇਵ ਜੀ, ਭਗਤ ਤਰਲੋਚਨ ਜੀ, ਭਗਤ ਰਵਿਦਾਸ ਜੀ, ਤਕਰੀਬਨ ਸਾਰੇ ਭਗਤ ਜਾਂ ਮੱਧਮ ਜਾਤ ਅਤੇ ਜਾਂ ਨੀਵੀਂ ਜਾਤ ਚੋਂ ਹੋਏ, ਪਰ ਉਹਨਾਂ ਦਾ ਕੋਈ ਜਾਤ ਬਰਾਦਰੀ ਨਾਲ ਲੈਣ ਤੋਲ ਨਹੀਂ ਹੈ, ਕਿਉਂਕਿ ਜਿਹੜਾ ਵੀ ਗੁਰੂ ਮਹਾਰਾਜ ਦਾ ਸਿੱਖ ਬਣਦਾ ਤੇ ਮਹਾਰਾਜ ਜੀ ਉਹਦਾ ਹਿੰਗਤਾ ਹੀ ਖਤਮ ਕਰ ਦਿੰਦੇ ਹਨ। ਦੇਖੋ, ਪਹਿਲੋਂ ਗੁਰਸਿੱਖ ਬਣਦੇ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੰਘ ਬਣਾਤੇ। ਉਹਨਾਂ ਨੇ ਜਿਸ ਵੇਲੇ ਅੰਮ੍ਰਿਤ ਸੰਚਾਰ ਕੀਤਾ, ਭਾਵ ਕਿ ਅੰਮ੍ਰਿਤ ਛਕਾ ਕੇ ਸਿੰਘ ਸਾਡੇ ਨਾਂ ਦੇ ਨਾਲ ਲਾਤਾ, ਤੇ ਉੱਥੇ ਇੱਕੋ ਬਾਟੇ ਦੇ ਵਿੱਚ ਸਾਨੂੰ ਅੰਮ੍ਰਿਤ ਛਕਾਇਆ। ਕਾਹਦੇ ਵਾਸਤੇ? ਕਿ ਸਾਡੀ ਹਿੰਗਤਾ ਹਉਮੈ ਜਿਹੜੀ ਹੈ, ਵੱਡੀ ਜਾਤ ਦਾ ਹਉਮੈ ਗੁਮਾਨ ਖਤਮ ਹੋ ਜਾਵੇ ਤੇ ਨੀਵੀਂ ਜਾਤ ਦਾ ਮਨ ਦੇ ਵਿੱਚ ਸ਼ਿਕਵਾ ਖਤਮ ਹੋ ਜਾਵੇ, ਮਨ ਦੇ ਵਿੱਚ ਵਹਿਮ ਖਤਮ ਹੋ ਜਾਵੇ। ਇਸ ਵਾਸਤੇ ਪੰਜ ਪਿਆਰੇ ਸਿੰਘ ਸਾਹਿਬਾਨ ਇਸ ਵੇਲੇ ਸਾਨੂੰ ਅੰਮ੍ਰਿਤ ਪਾਨ ਕਰਾਉਂਦੇ ਹਨ, ਅੰਮ੍ਰਿਤ ਛਕਾਉਂਦੇ ਹਨ। ਉਹ ਮਰਜ਼ਾਦਾ ਦੇ ਮੁਤਾਬਕ ਜਿਹੜੀ ਦਸ਼ਮੇਸ਼ ਪਿਤਾ ਨੇ ਪਹਿਲੀ ਵਾਰੀ ਬੰਨੀ, ਉਹਦੇ ਮੁਤਾਬਕ ਹੀ ਅੰਮ੍ਰਿਤ ਸੰਚਾਰ ਹੁੰਦਾ ਹੈ। ਤੇ ਤਾਂ ਹੀ ਐਂਡ ਤੇ ਆਣ ਕੇ ਦੇਖੋ, ਪਹਿਲਾਂ ਅੰਮ੍ਰਿਤ ਸੰਚਾਰ ਦੇ ਸਮੇਂ ਚੂਲੇ ਦਿੱਤੇ ਜਾਂਦੇ ਹਨ, ਪੰਜ ਚੂਲੇ ਮੁਖ 'ਚ ਪਾਏ ਜਾਂਦੇ ਹਨ, ਪੰਜ ਚੂਲੇ ਅੱਖਾਂ ਨੇਤਰਾਂ ਵਿੱਚ ਪਾਏ ਜਾਂਦੇ ਹਨ, ਪੰਜ ਚੂਲੇ ਸਿਰ 'ਚ ਪਾਏ ਜਾਂਦੇ ਹਨ ਕੇਸਾਂ ਦੇ ਵਿੱਚ। ਤੇ ਇਸੇ ਤਰ੍ਹਾਂ ਜਿਹੜਾ ਅੰਮ੍ਰਿਤ ਉਹ ਬਾਟੇ ਦੇ ਵਿੱਚ ਬਚਦਾ ਹੈ, ਉਹ ਸਾਰਾ ਅੰਮ੍ਰਿਤ ਸਾਰੀਆਂ ਸੰਗਤਾਂ ਦੇ ਮੁਖ ਨੂੰ ਲਾਇਆ ਜਾਂਦਾ ਉਹ ਬਾਟਾ।
ਉਹ ਇਹ ਦਰਸਾਉਂਦਾ ਗੁਰੂ ਮਹਾਰਾਜ, ਗੁਰੂ ਮਹਾਰਾਜ ਦਸ਼ਮੇਸ਼ ਪਿਤਾ ਜੀ ਨੇ ਹਿੰਗਤਾ ਖਤਮ ਕਰਤੀ। ਕਹਿੰਦੇ ਅੱਜ ਤੋਂ ਤੁਹਾਡੀ ਕੋਈ ਜਾਤ, ਕੋਈ ਬਰਾਦਰੀ, ਊਚ ਨੀਚ, ਛੂਤ ਛਾਤ ਸਭ ਕੁਝ ਖਤਮ ਹੈ। ਮਨ ਦੇ ਵਿੱਚ ਵਿਤਕਰਾ ਜਿਹੜਾ ਸੀ ਉਹ ਖਤਮ ਕਰਤਾ। ਮਹਾਰਾਜ ਜੀ ਕਹਿੰਦੇ ਅੱਜ ਤੋਂ ਤੁਸੀਂ ਸੱਚੇ ਪਰਮੇਸ਼ਰ ਪਤੀ ਪ੍ਰਮਾਤਮਾ ਦੇ ਬੱਚੇ ਹੋ, ਸਿੱਖ ਹੋ, ਸਿੰਘ ਭਾਈਓ, ਆਪਸ ਵਿੱਚ ਤੁਹਾਡਾ ਰਿਸ਼ਤਾ ਬਣ ਗਿਆ। ਤੇ ਇੱਥੇ ਵੀ ਮਹਾਰਾਜ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਐ ਜੀ ਹੇ ਭਾਈ, ਨਾ ਹਮ ਉੱਤਮ ਨੀਚ ਨਾ ਮੱਧਮ। ਮਹਾਰਾਜ ਜੀ ਕਹਿੰਦੇ ਨਾ ਤਾਂ ਅਸੀਂ ਉੱਤਮ ਹਾਂ, ਉੱਚੀ ਜਾਤ ਦਾ ਸਾਨੂੰ ਗੁਮਾਨ ਹੈ, ਤੇ ਮਹਾਰਾਜ ਜੀ ਕਹਿੰਦੇ ਨਾ ਅਸੀਂ ਮੱਧਮ। ਤਿੰਨ ਤਰ੍ਹਾਂ ਦੀਆਂ ਜਾਤਾਂ ਬਰਾਦਰੀਆਂ ਹੁੰਦੀਆਂ ਨਾ, ਉੱਚੀ ਤਾਂ ਮੱਧਮ ਜਾਤ ਜਾਂ ਮੀਡੀਅਮ ਜਿਹਨੂੰ ਕਹਿੰਦੇ ਆ, ਜਾਂ ਨੀਵੀਂ ਜਾਤ। ਮਹਾਰਾਜ ਜੀ ਕਹਿੰਦੇ ਜਾਂ ਸਾਨੂੰ ਨੀਵੀਂ ਦਾ ਮਹਿਸੂਸ ਹੈ ਕਿ ਅਸੀਂ ਨੀਵੇਂ ਹਾਂ, ਛੂਤ ਹਾਂ। ਤੇ ਰਵਿਦਾਸ ਜੀ ਨੇ ਪੁਕਾਰ ਕੇ ਕਹਿਤਾ, ਭਗਤ ਜੀ ਨੇ ਕਹਿੰਦੇ ਆਪਣੀ ਬਾਣੀ ਦੇ ਵਿੱਚ, ਸ਼ਬਦਾਂ ਦੇ ਵਿੱਚ ਉਹਨਾਂ ਨੇ ਲੁਕਾਇਆ ਨਹੀਂ। ਕਹਿੰਦੇ ਭਾਵੇਂ ਅਸੀਂ ਨੀਵੇਂ ਸੀ, ਛੂਤ ਦਾ ਜਾਤ ਦੇ ਵਿੱਚ ਸਾਡੇ ਬਰਾਦਰੀ ਵਿੱਚ ਸਾਡਾ ਜਨਮ ਹੋਇਆ, ਪਰ ਮਹਾਰਾਜ ਜੀ ਨੇ ਸਾਨੂੰ ਉੱਚਿਆਂ ਕਰਤਾ, ਪਰਮੇਸ਼ਰ ਨੇ ਸਾਨੂੰ ਉੱਚਿਆਂ ਕਰਤਾ। ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਮਹਾਰਾਜ ਜੀ ਕਹਿੰਦੇ, ਭਗਤ ਜੀ ਕਹਿੰਦੇ ਨੀਚਾ ਤੋਂ ਊਚ ਬਣਾ ਦਿੰਦਾ ਉਹਦਾ ਭਜਨ, ਉਹਦੀ ਬੰਦਗੀ, ਉਹਦਾ ਨਾਮ, ਉਹਦਾ ਸਿਮਰਨ। ਇਹ ਮਹਾਰਾਜ ਵੀ ਕਹਿੰਦੇ ਭਾਈ ਉਹਦੀ ਸ਼ਰਨ ਜਿਹੜਾ ਆ ਜਾਂਦਾ ਹੈ, ਹਰ ਸਰਨਾਗਤ ਹਰ ਕੇ ਲੋਗ। ਮਹਾਰਾਜ ਜੀ ਕਹਿੰਦੇ ਹਰੀ ਦੇ ਸਿੱਖ, ਮਹਾਰਾਜ ਜੀ ਕਹਿੰਦੇ ਗੁਰਮੁਖ ਜਨ ਹਰੀ ਦੇ ਲੋਕ ਉਹਦੀ ਸ਼ਰਨ ਤੱਕਦੇ ਹਨ। ਨਾਮ ਰਤੇ ਕੇਵਲ ਬੈਰਾਗੀ ਸੋਗ ਬਿਯੋਗ ਸਿਰਜਤ ਲੋ ਰੋਗ। ਮਹਾਰਾਜ ਜੀ ਕਹਿੰਦੇ ਰੋਗ ਖਤਮ ਹੋ ਜਾਂਦਾ। ਜਿਹੜੇ ਨਾਮ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਕੇਵਲ ਬੈਰਾਗ ਧਾਰਨ ਕਰ ਲੈਂਦੇ ਹਨ। ਨਾਮ ਰਤੇ ਕੇਵਲ ਬੈਰਾਗੀ ਸੋਗ ਵਿਜੋਗ। ਮਹਾਰਾਜ ਜੀ ਕਹਿੰਦੇ ਉਹਨਾਂ ਦੇ ਅੰਦਰੋਂ ਸੋਗ ਵਿਜੋਗ ਵਿਬਰਜਤ। ਮਹਾਰਾਜ ਜੀ ਕਹਿੰਦੇ ਰੋਗ ਖਤਮ ਹੋ ਜਾਂਦਾ ਹੈ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕਰ ਕੀ। ਮਹਾਰਾਜ ਜੀ ਰਹਾਉ ਦੀ ਪੰਕਤੀ ਵਿੱਚ ਕੇਂਦਰੀ ਭਾਵ ਦਰਸਾਉਂਦੇ ਹਨ। ਕਹਿੰਦੇ ਇਹ ਭਾਈ, ਉੱਥੇ ਐ ਜੀ ਕਹਿੰਦੇ ਨੇ, ਇੱਥੇ ਭਾਈ ਕਹਿੰਦੇ ਨੇ ਸਿੱਧਾ। ਇੱਥੋਂ ਪਤਾ ਲੱਗਦਾ ਕਿ ਸਾਰੀਆਂ ਭਗਤਾਂ ਨਾਲ ਭਾਈ ਜੀ ਕਹਿੰਦੇ ਹਨ। ਪਿਆਰ ਦਾ ਲਫ਼ਜ਼ ਹੈ। ਭਾਈ ਰੇ ਗੁਰ ਕਿਰਪਾ ਤੇ ਭਗਤ ਠਾਕਰ ਕੀ। ਮਹਾਰਾਜ ਜੀ ਕਹਿੰਦੇ ਇਹ ਭਾਈ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਹੀ ਠਾਕਰ ਦੀ ਭਗਤੀ ਮਿਲਦੀ ਹੈ। ਮਹਾਰਾਜ ਜੀ ਕਹਿੰਦੇ ਜੇ ਸੱਚੇ ਗੁਰੂ ਭਾਈ ਜੀ ਕਿਰਪਾ ਕਰ ਦੇਣ, ਉਹ ਕਿਰਪਾ ਧਾਰ ਦੇਣ, ਤੇ ਮਹਾਰਾਜ ਜੀ ਕਹਿੰਦੇ ਠਾਕਰ ਦੀ ਭਗਤੀ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਵਾਕ ਹਿਰਦੇ ਹਰ ਨਿਰਮਲ, ਨਾ ਜਮ ਕਾਨ ਨਾ ਜਮ ਕੀ ਬਾਕੀ। ਮਹਾਰਾਜ ਜੀ ਕਹਿੰਦੇ ਜਿਹੜਾ ਬਾਕੀ ਹੁੰਦਾ ਨਾ ਖਤਮ ਹੋ ਜਾਂਦਾ। ਜਿਵੇਂ ਆਪਾਂ ਕੋਈ ਸੌਦਾ ਪੱਤਾ ਲਿਆਉਂਦੇ ਨਾ ਕੋਈ, ਤੇ ਉਹ ਸੇਠ ਕੋਲ ਬਾਕੀ ਲਿਖਿਆ ਜਾਂਦਾ ਕਿ ਇੰਨਾ ਤੇਰਾ ਬਾਕੀ ਹੈ। ਜੇ ਆਪਾਂ ਹਿਸਾਬ ਕਿਤਾਬ ਕਰ ਵੀ ਦਿੰਨੇ ਆ, ਫਿਰ ਬਾਕੀ ਛੱਡ ਦਿੰਦਾ ਉਹ ਵੀ ਕਿਤੇ ਇਹ ਗਾਹਕ ਭੱਜ ਨਾ ਜਾਏ। ਉਹ ਬਾਕੀ ਜ਼ਰੂਰ ਰੱਖਦਾ ਸੇਠ ਜਿਹੜਾ ਹੈ ਨਾ। ਦੁਕਾਨਾਂ ਤੇ ਜਾਂਦੇ ਆ, ਜੇ ਆਪਣਾ ਆਧਾਰ ਚੱਲਦਾ ਨਾ ਉਹਦੇ ਨਾਲ, ਤੇ ਉਹ ਕਾਪੀ 'ਚ ਕੁਝ ਨਾ ਕੁਝ ਬਾਕੀ ਛੱਡ ਦਿੰਦਾ ਕਿ ਜੇ ਸਾਰੇ ਖਤਮ ਕਰਤੇ ਤੇ ਇਹਨੂੰ ਮੁੜ ਕੇ ਆਉਣਾ ਨਹੀਂ। ਤੇ ਸਾਡਾ ਵੀ ਬਾਕੀ ਰਹਿੰਦਾ ਲੇਖਾ ਜੋਖਾ, ਮੁੱਕਦਾ ਥੋੜਾ। ਇੱਕੋ ਹੀ ਢੰਗ ਹੈ ਸੱਚੇ ਨਾਮ ਦੀ ਬਰਕਤ, ਜਿਹਦੇ ਨਾਲ ਇਹ ਲੇਖਾ ਹੀ ਖਤਮ ਕਰ ਦਿੰਦੇ ਨੇ ਮਹਾਰਾਜ। ਇਹ ਚਿੱਠਾ ਹੀ ਪਾੜ ਦਿੰਦੇ ਹਨ ਗੁਰਮੁਖਾਂ ਦਾ, ਭਗਤਾਂ ਦਾ। ਉਹ ਬਾਕੀ ਛੱਡਦੇ ਹੀ ਨਹੀਂ ਕਿ ਧਰਮਰਾਜ ਕੋਲ ਜਾਣਾ ਪਵੇ, ਜਮਾਂ ਦੇ ਵੱਸ ਪੈਣਾ ਪਵੇ। ਦੇਖੋ ਮਹਾਰਾਜ ਸਪਸ਼ਟ ਕਹਿ ਰਹੇ ਨੇ ਗੁਰੂ ਨਾਨਕ ਪਾਤਸ਼ਾਹ ਜੀ, ਕਹਿੰਦੇ ਸਤਿਗੁਰ ਵਾਕ ਹਿਰਦੇ ਹਰ ਨਿਰਮਲ, ਨਾ ਜਮ ਕਾਨ ਨਾ ਜਮ ਕੀ ਬਾਕੀ। ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਵਾਕ ਦੇ ਨਾਲ ਸਤਿਗੁਰ ਦਾ ਜਦੋਂ ਮੇਲ ਹੁੰਦਾ ਹੈ, ਉਹ ਭਗਤੀ ਬਖਸ਼ ਦਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਸਤਿਗੁਰ ਵਾਕ ਹਿਰਦੈ। ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਬਚਨ ਹਿਰਦੇ ਵਿੱਚ ਜਦੋਂ ਵਸਦੇ ਹਨ ਤੇ ਹਿਰਦਾ ਨਿਰਮਲ ਹੋ ਜਾਂਦਾ, ਹਰ ਨਿਰਮਲ। ਮਹਾਰਾਜ ਜੀ ਕਹਿੰਦੇ ਹਰੀ ਦਾ ਭਜਨ ਕਰਨ ਦੇ ਨਾਲ, ਭਗਤ ਬੰਦਗੀ ਕਰਨ ਦੇ ਨਾਲ, ਜਪਣ ਦੇ ਨਾਲ ਹਿਰਦਾ ਇੰਨਾ ਪਵਿੱਤਰ ਹੋ ਜਾਂਦਾ ਹੈ, ਉਹ ਲੇਖਾ ਕਿੱਥੋਂ ਬਚਣਾ ਪਿਆਰਿਓ। ਉਹ ਲੇਖਾ ਜੋਖਾ ਤਾਂ ਮਹਾਰਾਜ ਜੀ ਪਿਛਲੇ ਕਰਮਾਂ ਦਾ ਜਿਹੜਾ ਖਤਮ ਕਰ ਦਿੰਦੇ ਹਨ, ਬਾਕੀ ਕੁਝ ਛੱਡਦੇ ਹੀ ਨਹੀਂ, ਉਹ ਖਤਮ ਕਰਦੇ ਨੇ, ਉਹ ਚਿੱਠੇ ਹੀ ਪਾੜ ਦਿੰਦੇ ਨੇ। ਉਹ ਤਾਂ ਆਮ ਦੇਖੋ ਜਿਹੜੇ ਜਵਾਨ ਬੰਦਗੀ ਨਹੀਂ ਕਰਦੇ, ਭਜਨ ਨਹੀਂ ਕਰਦੇ, ਉਹਨਾਂ ਦਾ ਲੇਖਾ ਜੋਖਾ ਖਤਮ ਹੀ ਨਹੀਂ ਹੁੰਦਾ। ਜੇ ਖਤਮ ਹੁੰਦਾ ਨਾਲ ਦੀ ਨਾਲ ਅਸੀਂ ਹੋਰ ਇਕੱਠਾ ਕਰ ਲੈਂਦੇ ਹਾਂ ਪਾਪ ਕਮਾ ਕਮਾ ਕੇ। ਇਹ ਮਹਾਰਾਜ ਜੀ ਕਹਿੰਦੇ ਪਰ ਗੁਰਮੁਖਾਂ ਦਾ ਲੇਖਾ ਹੀ ਖਤਮ, ਉਹਦੀ ਆਤਮਾ ਹੀ ਮਹਾਰਾਜ ਜੀ ਨਿਰਮਲ ਕਰ ਦਿੰਦੇ ਹਨ। ਨਾ ਜਮਕਾਨ ਜਮਾਂ ਦੇ ਵਸ ਭਾਵ। ਮਹਾਰਾਜ ਜੀ ਕਹਿੰਦੇ ਨਾ ਜਮਕਾਨ, ਜਮਾਂ ਦੇ ਵਸ ਤੇ ਪੈਂਦੇ ਨਹੀਂ, ਉਹਨਾਂ ਦਾ ਰਸਤਾ ਹੀ ਅਲੱਗ ਹੁੰਦਾ। ਮਹਾਰਾਜ ਜੀ ਕਹਿੰਦੇ ਉਹ ਰਸਤਾ ਤੇ ਬਹੁਤ ਦੂਰ ਰਹਿ ਜਾਂਦਾ, ਉਸ ਰਸਤੇ ਦੇ ਨੇੜੇ ਨਹੀਂ ਜਾਣਾ ਪੈਂਦਾ ਗੁਰਮੁਖਾਂ ਨੂੰ। ਗੁਰਮੁਖਾਂ ਦਾ ਰਸਤਾ ਅਲੱਗ ਤੇ ਜਮਾਂ ਦਾ ਰਸਤਾ ਅਲੱਗ ਹੈ। ਮਹਾਰਾਜ ਜੀ ਕਹਿੰਦੇ ਉੱਥੇ ਕੀ ਲੈਣ ਜਾਣਾ, ਜਦੋਂ ਮਹਾਰਾਜ ਨੇ ਸੰਸਾਰ ਵਿੱਚ ਹੀ ਉਹ ਖਤਮ ਕਰਤਾ ਲੇਖਾ ਜੋਖਾ। ਮਹਾਰਾਜ ਜੀ ਕਹਿੰਦੇ ਬਾਕੀ ਛੱਡਿਆ ਹੀ ਨਹੀਂ ਮਹਾਰਾਜ ਨੇ ਕੁਝ, ਤੇ ਫਿਰ ਉਸ ਰਸਤੇ ਤੇ ਜਾਣ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ। ਰਹਾਉ। ਵਿਸ਼ਰਾਮ ਦੇ ਕੇ ਮਹਾਰਾਜ ਜੀ ਬਚਨ ਕਰਦੇ ਹਨ, ਭਾਈ ਹਰ ਗੁਣ ਰਸਨ ਰਵੇ ਪ੍ਰਭ ਸੰਗੇ, ਜੋ ਤਿਸ ਭਾਵੇ ਸਹਿਜ ਹਰੀ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ ਦੂਜਾ।
ਕਹਿੰਦੇ ਹਰ ਗੁਣ ਰਸਨ ਰਵੈ ਪ੍ਰਭ ਸੰਗੇ, ਰਸਨਾ ਦੇ ਨਾਲ, ਜੀਭ ਦੇ ਨਾਲ ਮਹਾਰਾਜ ਜੀ ਕਹਿੰਦੇ ਹਰੀ ਦੇ ਗੁਣ ਰਵੈ। ਮਹਾਰਾਜ ਜੀ ਕਹਿੰਦੇ ਗਾਵੇ, ਹਰੀ ਦੇ ਗੁਣ ਰਵੇ ਪ੍ਰਭ ਸੰਗੇ, ਮਾਰੂ ਪ੍ਰਭੂ ਦਾ ਸੰਗ ਕਰਕੇ ਉਹਦੇ ਗੁਣਾਂ ਨੂੰ ਮਹਾਰਾਜ ਕਹਿੰਦੇ ਉਹਦੇ ਗੀਤ ਨੂੰ ਗਾਉਣਾ ਕਰੇ। ਜੋ ਤਿਸ ਭਾਵੇ ਸਹਿਜ ਹਰੀ। ਤੇ ਮਹਾਰਾਜ ਜੀ ਕਹਿੰਦੇ ਫਿਰ ਪਤਾ ਲੱਗਦਾ ਕਿ ਜੋ ਉਹਨੂੰ ਭਾਉਂਦਾ ਹੈ ਹਰੀ ਉਹੀ ਕਰਦਾ, ਜੋ ਉਹਨੂੰ ਭਾਉਂਦਾ, ਸਾਡਾ ਕੀਤਾ ਕੁਝ ਨਹੀਂ ਹੋ ਸਕਦਾ। ਮਹਾਰਾਜ ਜੀ ਕਹਿੰਦੇ ਫਿਰ ਵਿਸ਼ਵਾਸ ਹੁੰਦਾ ਗੁਰਮੁਖ ਨੂੰ। ਮਹਾਰਾਜ ਜੀ ਕਹਿੰਦੇ ਉਹ ਹਰ ਗੁਣ ਗਾਵੇ, ਰਸਨਾ ਦੇ ਨਾਲ ਸਦਾ ਹੀ ਉਹਦੇ ਗੁਣ ਗਾਉਂਦਾ ਰਹਿੰਦਾ। ਤੈਨੂੰ ਪਤਾ ਕਿ ਜੋ ਸੱਚੇ ਮਾਲਕ ਨੇ ਕਰਨਾ, ਸਾਡੇ ਪਿਤਾ ਪ੍ਰਮਾਤਮਾ ਨੇ ਜੋ ਕਰਨਾ, ਸੱਚੇ ਗੁਰੂ ਨੇ ਉਹੀ ਵਰਤਣਾ, ਮੇਰਾ ਕੀਤਾ ਕੁਝ ਨਹੀਂ ਹੋਣਾ। ਇਸ ਕਰਕੇ ਵਿਸ਼ਵਾਸ ਹੋ ਜਾਂਦਾ, ਆਪਣਾ ਕੀਤਾ ਕਛੂ ਨਾ ਹੋਏ, ਉਹਦਾ ਜੋ ਪਰਮਾਤਮਾ ਨੇ ਕਰਨਾ ਪਿਆਰੇ ਉਹੀ ਕੁਝ ਸ੍ਰਿਸ਼ਟੀ 'ਚ ਹੋਣਾ। ਜੋ ਤਿਸ ਭਾਵੈ ਸਹਿਜ ਹਰੀ, ਜੋ ਉਹਨੂੰ ਭਾਉਂਦਾ ਤੇ ਉਹੀ ਕੁਝ ਉਹਨੇ ਕਰ ਦੇਣਾ। ਬਿਨ ਹਰ ਨਾਮ ਬਿਰਥਾ ਜਗ ਜੀਵਨ, ਹਰ ਬਿਨ ਨਿਫਲ ਮੇਘ ਘਰੀ। ਬਿਨ ਹਰ ਨਾਮ ਬਿਰਥਾ ਜਗ ਜੀਵਨ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾ ਭਾਈ, ਮਹਾਰਾਜ ਜੀ ਕਹਿੰਦੇ ਜਗਤ ਇਹ ਜਗ ਬਿਰਥਾ ਸਮਾਂ ਗਵਾ ਰਿਹਾ ਹੈ। ਮਹਾਰਾਜ ਜੀ ਕਹਿੰਦੇ ਨਾਮ ਤੋਂ ਬਿਨਾ ਸਭ ਕੁਝ ਨਿਫਲ ਹੈ, ਕੋਈ ਸੱਤ ਨਹੀਂ ਹੈ ਸ੍ਰਿਸ਼ਟੀ ਦੇ ਵਿੱਚ। ਇਹ ਜੀਵਨ ਜਿਹੜਾ ਨਿਫਲ ਹੈ ਨਾਮ ਤੋਂ ਬਿਨਾ। ਜੇ ਨਾਮ ਨਹੀਂ ਹੈ ਸਾਡੇ ਕੋਲ, ਭਜਨ ਨਹੀਂ ਹੈ, ਬੰਦਗੀ ਨਹੀਂ ਹੈ, ਸਮਝ ਲਓ ਕਿ ਸਭ ਕੁਝ ਵਿਅਰਥ ਹੈ। ਅਸੀਂ ਭਾਵੇਂ ਆਪਣੇ ਆਪ ਨੂੰ ਸਮਝੀਏ ਕਿ ਅਸੀਂ ਕਾਮਯਾਬ ਹਾਂ ਸ੍ਰਿਸ਼ਟੀ ਵਿੱਚ ਪਿਆਰਿਓ, ਪਰ ਨਹੀਂ, ਨਾਮ ਤੋਂ ਬਿਨਾ ਮਹਾਰਾਜ ਜੀ ਕਹਿੰਦੇ ਸਾਰਾ ਜੱਗ ਨਿਫਲ ਜਾ ਰਿਹਾ। ਧੰਦਿਆਂ ਦੇ ਵਿੱਚ ਸ੍ਰਿਸ਼ਟੀ ਗਲਤਾਨ ਹੋ ਰਹੀ ਹੈ। ਬਿਨ ਨਾਮੇ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ, ਮਨਮੁਖ ਖਾਧੇ ਗੁਰਮੁਖ ਉਬਰੈ, ਜਿਨ ਸੱਚ ਨਾਮ ਚਿਤ ਲਾਇਆ। ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਨਾਮ ਤੋਂ ਬਿਨਾ ਕਮਲਿਆਂ ਦੀ ਤਰ੍ਹਾਂ ਜਗਤ ਫਿਰਦਾ, ਕੋਈ ਵਿਰਲਾ ਗੁਰਮੁਖ ਹੈ ਜਿਹੜਾ ਨਾਮ ਨਾਲ ਚਿੱਤ ਜੋੜ ਕੇ ਇਹ ਜੀਵਨ ਨੂੰ ਸਫਲ ਬਣਾ ਲੈਂਦਾ। ਜੀਵਨ ਹਰ ਬਿਨ ਨਿਫਲ ਮੇਘ ਘਰੀ। ਮਹਾਰਾਜ ਜੀ ਕਹਿੰਦੇ ਇਹ ਮੇਘ ਘੜੀਆਂ ਜਿਹੜੀਆਂ ਨੇ ਨਿਫਲ ਜਾ ਰਹੀਆਂ ਨੇ। ਐ ਜੀ ਖੋਟੇ ਠੌਰ ਨਾਹੀ ਘਰ ਬਾਹਰ, ਨਿੰਦਕ ਗਤ ਨਹੀਂ ਕਾਈ। ਇਹ ਮਹਾਰਾਜ ਜੀ ਤੀਜਾ ਪਦ ਆਰੰਭ ਕਰਦੇ ਹਨ। ਕਹਿੰਦੇ ਹੇ ਭਾਈ, ਖੋਟੇ ਜਿਹੜੇ ਹਨ, ਮਹਾਰਾਜ ਜੀ ਹੁਣ ਨਿੰਦਕਾਂ ਦੀ ਗੱਲ ਕਰਦੇ ਹਨ। ਕਹਿੰਦੇ ਨਿੰਦਕ ਲੋਕ ਕੈਸੇ ਹੁੰਦੇ ਹਨ? ਪਾਸ਼ ਮਹਾਰਾਜ ਜੀ ਕਹਿੰਦੇ ਆ ਜੀ ਖੋਟੇ ਠੌਰ ਨਾਹੀ ਘਰ ਬਾਹਰ। ਮਹਾਰਾਜ ਜੀ ਕਹਿੰਦੇ ਜਿਹੜੇ ਖੋਟੀ ਮੱਤ ਵਾਲੇ ਮਨੁੱਖ ਹਨ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਘਰ ਬਾਹਰ ਸ਼ਾਂਤੀ ਨਹੀਂ, ਉਹ ਘਰ ਵੀ ਤੇ ਬਾਹਰ ਵੀ ਇੱਕੋ ਜਿਹੇ ਹੁੰਦੇ ਹਨ। ਕਿ ਉਹਨਾਂ ਦਾ ਸੁਭਾਅ ਹੁੰਦਾ ਨਿੰਦਿਆ ਕਰਨੀ।
ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦਾ ਸੁਭਾਅ ਹੁੰਦਾ ਘਰ ਵੀ ਬਾਹਰ ਵੀ ਨਿੰਦ ਨਿੰਦਿਆ ਕਰਨੀ, ਕਿਸੇ ਨਾ ਕਿਸੇ ਨੂੰ ਬਹਾਨਾ ਬਣਾ ਕੇ ਕਿਸੇ ਦੀ ਨਿੰਦਿਆ ਕਰਦੇ ਨੇ। ਤੇ ਮਹਾਰਾਜ ਜੀ ਕਹਿੰਦੇ ਐਸੇ ਖੋਟੇ ਲੋਕ ਹੁੰਦੇ ਹਨ। ਐ ਜੀ ਖੋਟੇ ਠੌਰ ਨਹੀਂ, ਠੌਰ ਤੋਂ ਭਾਵ ਹੁੰਦਾ ਕਹਿੰਦੇ ਇਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਉਹਨਾਂ ਨੂੰ ਕਿਤੇ ਵੀ ਮਹਾਰਾਜ ਜੀ ਕਹਿੰਦੇ ਸ਼ਾਂਤੀ ਨਹੀਂ, ਅੰਦਰ ਬਾਹਰ ਗਤ ਨਹੀਂ ਕਾਈ। ਮਹਾਰਾਜ ਜੀ ਕਹਿੰਦੇ ਕਿਤੇ ਵੀ ਉਹਨਾਂ ਨੂੰ ਗਤ ਸ਼ਾਂਤੀ ਨਹੀਂ ਮਿਲਦੀ। ਰੋਸ ਕਰੈ ਪ੍ਰਭ ਬਖਸ਼ ਨਾ ਮਿਟੈ, ਨਿਤ ਨਿਤ ਚੜੇ ਸਵਾਈ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਸੁਭਾਅ ਏ, ਉਹ ਗੁਰਮੁਖਾਂ ਤੇ ਰੋਸ ਕਰਦੇ ਹਨ ਤੇ ਗੁਰਮੁਖ ਜਿਹੜੇ ਹਨ ਉਹਨਾਂ ਦੀ ਨਿਤ ਨਿਤ ਸੋਭਾ ਹੁੰਦੀ ਹੈ। ਮਹਾਰਾਜ ਜੀ ਕਹਿੰਦੇ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਪਰ ਉਹ ਵੀ ਸੁਭਾਅ ਨਹੀਂ ਛੱਡਦੇ। ਨਿੰਦਕ ਜਿਹੜੇ ਹਨ ਉਹ ਦੇਖ ਦੇਖ ਕੇ ਗੁਰਮੁਖਾਂ ਨੂੰ ਉਹਨਾਂ ਨੂੰ ਅੰਦਰ ਸਾੜ ਪੈਂਦਾ, ਸਾੜ ਪੈਂਦਾ। ਗੁਰੂ ਨਾਨਕ ਮਹਾਰਾਜ ਜੀ ਕਹਿ ਰਹੇ ਹਨ, ਕੋਈ ਬਨਾਉਟੀ ਗੱਲਾਂ ਨਹੀਂ ਹਨ। ਮਹਾਰਾਜ ਜੀ ਕਹਿੰਦੇ ਅੰਦਰ ਬਾਹਰ ਸੜਦੇ ਫਿਰਦੇ ਹਨ ਕਿ ਇਹਨਾਂ ਦੀ ਸੋਭਾ ਕੀ ਹੁੰਦੀ ਹੈ ਗੁਰਮੁਖਾਂ ਦੀ, ਭਗਤਾਂ ਦੀ ਸੋਭਾ ਨਹੀਂ ਹੋਣੀ ਚਾਹੀਦੀ, ਕਿਉਂ ਹੁੰਦੀ ਹੈ? ਤੇ ਉਹ ਬਹਾਨਾ ਬਣਾ ਕੇ ਕੋਈ ਨਾ ਕੋਈ ਚੁਗਲੀ ਕਰਦੇ ਹਨ, ਚੁਗਲੀ ਖਾਂਦੇ ਹਨ। ਪਰ ਮਹਾਰਾਜ ਜੀ ਕਹਿੰਦੇ ਸੋਭਾ ਕਿਤੇ ਬੰਦ ਹੋਣੀ ਹੈ? ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹ ਤਾਂ ਦਿਨ ਦਿਨ ਨਿਤ ਨਿਤ ਚੜ੍ਹੇ ਸਵਾਈ। ਮਹਾਰਾਜ ਜੀ ਕਹਿੰਦੇ ਜਿੰਨਾ ਨਿੰਦਿਆ ਕਰਦੇ ਹਨ, ਜਿੰਨਾ ਮਾੜਾ ਬੋਲ ਬੋਲਦੇ ਹਨ ਮੁਖ ਚੋਂ, ਓਨੀ ਗੁਰਮੁਖਾਂ ਦੀ ਸੋਭਾ ਵੱਧਦੀ ਹੈ, ਸਵਾਈ ਹੁੰਦੀ ਹੈ। ਸਵਾਈ ਤੋਂ ਭਾਵ ਹੁੰਦਾ ਵੱਧਦੀ ਜਾਂਦੀ ਹੈ। ਤੇ ਮਹਾਰਾਜ ਦੀ ਬਾਣੀ ਜਿਹੜੀ ਹੈ, ਸ਼ਬਦ ਹੈ, ਨਾਮ ਹੈ, ਕਿਤੇ ਉਹ ਘਟਦਾ ਥੋੜ੍ਹਾ, ਦੁਨਿਆਵੀ ਧਨ ਥੋੜ੍ਹਾ ਜਿਹੜਾ ਘਟ ਜੇਗਾ ਖਾਇਆ। ਤੇ ਮਹਾਰਾਜ ਜੀ ਕਹਿੰਦੇ ਉਹ ਵਰਤਾਂਦੇ ਹਨ ਗੁਰਮੁਖ ਸਦਾ ਹੀ ਬਾਣੀ ਪੜ੍ਹਦੇ ਹਨ, ਆਪ ਪੜ੍ਹੇ ਤੇ ਹੋਰਨਾਂ ਨੂੰ ਪੜ੍ਹਾਉਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਨਿਤਾ ਪ੍ਰਤੀ ਉਹਨਾਂ ਦੇ ਗਿਆਨ ਵਿੱਚ ਵਾਧਾ ਹੁੰਦਾ ਹੈ, ਉਹਨਾਂ ਦੀ ਸੋਭਾ ਜਗਤ ਵਿੱਚ ਵੱਧਦੀ ਜਾਂਦੀ ਹੈ। ਪਰ ਮਹਾਰਾਜ ਜੀ ਕਹਿੰਦੇ ਦੂਜੇ ਪਾਸੇ ਨਿੰਦਕ ਜਿਹੜੇ ਨੇ ਉਹ ਵੀ ਕਸਰ ਨਹੀਂ ਛੱਡਦੇ, ਉਹ ਵੀ ਦਿਨ ਰਾਤ ਚੁਗਲੀ ਈਰਖਾ ਦਵੈਸ਼ ਮੁਖ ਦੇ ਵਿੱਚ ਰੱਖਦੇ ਹਨ। ਮਹਾਰਾਜ ਜੀ ਕਹਿੰਦੇ ਉਹ ਆਪਣਾ ਸੁਭਾਅ ਨਹੀਂ ਛੱਡਦੇ, ਪਰ ਗੁਰਮੁਖਾਂ ਦਾ ਸੁਭਾਅ ਹੁੰਦਾ ਉਹ ਬਾਣੀ ਨੂੰ ਵਿਸਾਰਦੇ ਨਹੀਂ, ਉਹ ਨਿਤਾ ਪ੍ਰਤੀ ਬਾਣੀ ਪੜ੍ਹਦੇ ਤੇ ਵਿਚਾਰਦੇ ਰਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਸੋਭਾ ਭਾਵੇਂ ਜਿੰਨਾ ਮਰਜ਼ੀ ਕੋਈ ਨਿੰਦਕ ਨਿੰਦਿਆ ਕਰੇ, ਤੇ ਮਹਾਰਾਜ ਜੀ ਕਹਿੰਦੇ ਘਟੇਗੀ ਨਹੀਂ। ਸਤਿਗੁਰੂ ਜੀ ਕਹਿੰਦੇ ਉੱਤੇ ਵੱਧਦੀ ਜਾਣੀ ਹੈ। ਐ ਜੀ ਖੋਟੇ ਠੌਰ ਨਹੀਂ ਘਰ ਬਾਰ, ਨਿੰਦਕ ਗਤ ਨਹੀਂ ਕਾਈ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਜਗ੍ਹਾ ਨਹੀਂ ਮਿਲਦੀ, ਰੋਸ ਕਰੇ ਉਹ ਸਦਾ ਹੀ। ਮਹਾਰਾਜ ਜੀ ਕਹਿੰਦੇ ਸ਼ਿਕਵਾ ਕਰਦੇ ਹਨ, ਰੋਸ ਕਰਦੇ ਹਨ, ਕੋਈ ਨਾ ਕੋਈ ਬਹਾਨਾ ਬਣਾਉਂਦੇ ਹਨ ਤੇ ਕਿ ਮਿਟ ਜਾਏ, ਖਤਮ ਹੋ ਜਾਵੇ, ਇਹਨਾਂ ਦੀ ਸੋਭਾ ਖਤਮ ਹੋ ਜਾਵੇ, ਦਿਨ ਦਿਹਾੜੇ ਖਤਮ ਹੋ ਜਾਏ ਸਭ ਕੁਝ। ਮਹਾਰਾਜ ਜੀ ਕਹਿੰਦੇ ਨਿਤ ਨਿਤ ਚੜੇ ਸਵਾਈ, ਨਿਤਾ ਪ੍ਰਤੀ ਜਿਵੇਂ ਦਿਨ ਬਦਲਦੇ ਹਨ ਤਿਵੇਂ ਤਿਵੇਂ ਸੋਭਾ ਵੱਧਦੀ ਜਾਂਦੀ ਹੈ। ਦੇਖੋ ਮਹਾਰਾਜ ਦੀ ਸੋਭਾ ਕਿਤੇ ਖਤਮ ਹੋਈ? ਜਦੋਂ ਮਹਾਰਾਜ ਜੀ ਸਰੀਰ ਸਨ ਉਦੋਂ ਵੀ ਨਿੰਦਕ ਬਹੁਤ ਸਨ।
ਤੀਜੇ ਪਾਤਸ਼ਾਹ ਦੇ ਟਾਈਮ ਨਿੰਦਕ ਬਹੁਤ ਹੋਏ। ਦੇਖੋ, ਜਦੋਂ ਮਹਾਰਾਜ ਜੀ ਗੋਇੰਦਵਾਲ ਸਾਹਿਬ ਰਹੇ, ਬੜਾ ਰੌਲਾ ਪਿਆ, ਬੜਾ ਨਿੰਦਕਾਂ ਨੇ ਰੌਲਾ ਪਾਇਆ ਤੇ ਮਹਾਰਾਜ ਜੀ ਦੀ ਸੋਭਾ ਘਟੀ ਨਹੀਂ, ਵੱਧਦੀ ਗਈ। ਗੁਰੂ ਅਰਜਨ ਸਾਹਿਬ ਜੀ ਦੇ ਟਾਈਮ, ਗੁਰੂ ਰਾਮਦਾਸ ਦੇ ਟਾਈਮ ਨਿੰਦਕ ਆਏ ਕਿ ਮਹਾਰਾਜ ਦੀ ਸੋਭਾ ਬੰਦ ਹੋ ਜੇ, ਤੇ ਉਹਨਾਂ ਦੀ ਦਿਨ ਦਿਨ ਚੜੇ ਸਵਾਈ, ਸੋਭਾ ਵੱਧਦੀ ਗਈ ਤੇ ਉਹਨਾਂ ਦੇ ਪੱਲੇ ਕੁਝ ਵੀ ਨਹੀਂ ਰਿਹਾ, ਉਹ ਤਹਿਸ ਨਹਿਸ ਹੋ ਗਏ, ਖਤਮ ਹੋ ਗਏ। ਇਹ ਮਹਾਰਾਜ ਜੀ ਦੀ ਸੋਭਾ ਨਾਮ ਦੀ ਭਗਤੀ ਵਿੱਚ ਸ਼ਕਤੀ ਹੈ। ਜਦੋਂ ਅਸੀਂ ਕੋਈ ਵੀ ਸਰੀਰ ਭਗਤੀ ਕਰਦਾ, ਭਜਨ ਕਰਦਾ, ਉਹਨੂੰ ਗਾਉਂਦਾ ਤੇ ਹੋਰਨਾਂ ਨੂੰ ਸੁਣਾਉਂਦਾ, ਉਹ ਐਟੋਮੈਟਿਕ ਹੀ ਸੋਭਾ ਵੱਧਦੀ ਹੈ। ਕੋਈ ਉਹਦੇ ਮਨੁੱਖ ਦੇ ਵੱਸ ਵਿੱਚ ਨਹੀਂ ਹੈ, ਕਿਉਂਕਿ ਮਹਾਰਾਜ ਜੀ ਆਪ ਨਾਲ ਰਹਿੰਦੇ ਹਨ, ਖੁਦ ਮਹਾਰਾਜ ਜੀ ਕਿਰਪਾ ਧਾਰਦੇ ਹਨ। ਐ ਜੀ ਸਰਨ ਪਰੇ ਪ੍ਰਭ ਬਖਸ਼ ਮਿਲਾਵੈ, ਬਿਲਮ ਨਾ ਅਧੂਰਾ ਰਾਈ। ਮਹਾਰਾਜ ਜੀ ਪੰਜਵਾਂ ਪਦ ਆਰੰਭ ਕਰਦੇ ਹਨ ਤੇ ਬਚਨ ਕਰਦੇ ਹਨ, ਕਹਿੰਦੇ ਐ ਜੀ ਸਰਨ ਪਰੇ ਪ੍ਰਭ ਬਖਸ਼ ਮਿਲਾਵੈ। ਮਹਾਰਾਜ ਜੀ ਕਹਿੰਦੇ ਜਿਹੜਾ ਉਹਦੀ ਸਰਨ ਆ ਜਾਂਦਾ ਨਾ, ਉਹਦੇ ਪੈਰਾਂ ਵਿੱਚ ਆ ਜਾਂਦਾ, ਸਰਨ ਤੱਕ ਲੈਂਦਾ ਤੇ ਉਹ ਬਖਸ਼ਿਸ਼ਾਂ ਦੇ ਘਰ ਹੈ ਉਹਦਾ। ਮਹਾਰਾਜ ਜੀ ਕਹਿੰਦੇ ਉਹ ਬਖਸ਼ਿਸ਼ ਕਰਦੇ ਹਨ, ਉਹ ਬਖਸ਼ਿਸ਼ਾਂ ਦੇ ਮਾਲਕ ਦੇ ਖਜ਼ਾਨੇ ਭਰੇ ਹੋਏ ਹਨ। ਮਹਾਰਾਜ ਜੀ ਕਹਿੰਦੇ ਸਰਨ ਆਇਆਂ ਨੂੰ ਗਲ ਨਾਲ ਲਾਉਂਦੇ ਹਨ, ਵਿੰਬਲ ਨਾ ਇੱਕ ਬਿਲਮ ਵੀ ਨਹੀਂ ਕਰਦੇ ਮਹਾਰਾਜ, ਅਧੂਰਾ ਨਹੀਂ ਛੱਡਦੇ ਮਹਾਰਾਜ ਜੀ। ਕਹਿੰਦੇ ਉਹ ਚਰਨਾਂ ਨਾਲ ਆਏ ਨੂੰ ਗਲ ਦੇ ਨਾਲ ਲਾਉਂਦੇ ਹਨ। ਐ ਜੀ ਸਰਨ ਪਰੇ ਪ੍ਰਭ ਬਖਸ਼ ਮਿਲਾਵੇ, ਬਿਲਮ ਨਾ ਅਧੂਰਾ ਜਾਈ। ਆਨੰਦ ਮੂਲ ਨਾਥ ਸਿਰ ਨਾਥਾ, ਸਤਿਗੁਰ ਮੇਲ ਮਿਲਾਈ। ਹਰ ਜੀ ਕਹਿੰਦੇ ਆਨੰਦ ਮੂਲ ਅਨਾਥ ਸਿਰ ਨਾਥਾ, ਨਾਥਾਂ ਦੇ ਵੀ ਨਾਥ ਹਨ, ਜਿਹੜੇ ਆਪਣੇ ਆਪ ਨੂੰ ਨਾਥ ਕਹਿੰਦੇ ਹਨ, ਉਹਨਾਂ ਦੇ ਵੀ ਉਹ ਨਾਥ ਹਨ ਮਹਾਰਾਜ। ਕਹਿੰਦੇ ਸਤਿਗੁਰੂ ਮੇਲ ਮਿਲਾਈ, ਉਹ ਆਪਣੇ ਵਿੱਚ ਮੇਲ ਲੈਂਦੇ ਹਨ। ਜਦੋਂ ਆਨੰਦ ਵਿੱਚ ਆਉਂਦੇ ਹਨ ਨਾ, ਤੇ ਮਹਾਰਾਜ ਜੀ ਕਹਿੰਦੇ ਉਹ ਫਿਰ ਆਪਣੇ ਵਿੱਚ ਮਿਲਾ ਲੈਂਦੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੱਥੇ ਪੰਜ ਬੰਦ ਸੰਪੂਰਨ ਹੁੰਦੇ ਹਨ, ਤਕਰੀਬਨ ਅੱਠ ਬੰਦਾਂ ਵਾਲੇ ਸ਼ਬਦ ਹਨ। ਇਸ ਕਰਕੇ ਇੱਥੇ ਸਮਾਪਤੀ ਕਰਦੇ ਹਾਂ। ਗੁਰੂ ਮਹਾਰਾਜ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ, ਭੁੱਲਾਂ ਗਲਤਾਂ ਦੀ ਮਾਫੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।